Sukhpal Khaira ਦੀ ਮੁੜ ਹੋਈ ਗ੍ਰਿਫਤਾਰੀ ਦੇ ਉੱਤੇ ਨਵਜੋਤ ਸਿੰਘ ਸਿੱਧੂ ਭੜਕਦੇ ਪਏ ਨੇ। ਨਵਜੋਤ ਸਿੰਘ ਸਿੱਧੂ ਨੇ ਕੁਝ ਗੱਲਾਂ ਸਾਫ਼ ਸਪਸ਼ਟ ਕਰਨ ਦੀਆਂ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਪਾਲ ਖਹਿਰਾ ਦੀ ਨਵੀਂ ਹੋਈ ਗ੍ਰਿਫਤਾਰੀ ਦੇ ਉੱਤੇ ਇਤਰਾਜ਼ ਚੁੱਕਿਆ ਆ। ਉਹਨਾਂ ਦਾ ਸਾਫ਼ ਦਾਅਵਾ ਆ ਕਿ ਇੱਕ ਕ੍ਰਿਮੀਨਲ ਜਿਸ ਦਾ ਨਾਮ ਕਸ਼ਮੀਰ ਸਿੰਘ ਬਿੱਲਾ ਅਤੇ ਅੰਮ੍ਰਿਤਸਰ ਪ੍ਰਸ਼ਾਸਨ ਦੇ ਕੋਲ ਗ੍ਰਿਫਤਾਰ ਹੈਗਾ ਆ ਕਸ਼ਮੀਰ ਬਿੱਲਾ, ਉਸ ਦੀ ਪਤਨੀ ਵੱਲੋਂ ਰਣਜੀਤ ਕੌਰ ਵੱਲੋਂ ਇਹ ਇਲਜ਼ਾਮ ਲਾਏ ਗਏ। ਔਰ ਇਹ ਇਲਜ਼ਾਮ ਕਦੋਂ ਲਗਾਏ ਗਏ? ਇਲਜ਼ਾਮ ਲਾਏ ਗਏ ਪੰਦਰਾਂ ਸਤੰਬਰ ਵੀਹ ਸੌ ਤੇਈ ਨੂੰ। ਔਰ ਪੰਦਰਾਂ ਸਤੰਬਰ ਵੀਹ ਸੌ ਤੇਈ ਨੂੰ ਇਹ ਇਲਜ਼ਾਮ ਲਗਾਏ ਗਏ ਕਿ ਧਮਕੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕੋਈ ਅਣਪਛਾਤਾ ਵਿਅਕਤੀ ਉਹਨਾਂ ਦੇ ਘਰ ਆਇਆ ਅਤੇ ਘਰ ਆ ਕੇ ਉਹਨਾਂ ਨੂੰ ਧਮਕਾਇਆ ਗਿਆ ਕਿ ਸੁਖਪਾਲ ਖਹਿਰਾ ਦੇ ਖਿਲਾਫ ਕੋਈ ਵੀ ਬਿਆਨ ਨਾ ਦਿੱਤਾ ਜਾਵੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਪਾਸੇ ਤਾਂ ਸੁਖਪਾਲ ਖਹਿਰਾ ਦੇ ਖਿਲਾਫ ਸੁਭਾਨਪੁਰ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ, ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਐਫ ਆਈ ਆਰ ਦੇ ਵਿੱਚ ਸੁਭਾਨਪੁਰ ਪੁਲਿਸ ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਇੱਕ ਸੌ ਪਚਾਨਵੇਂ ਏ ਤੇ ਪੰਜ ਸੌ ਛੇ ਧਾਰਾ ਦੇ ਅਧੀਨ ਕੀਤਾ ਜਾਂਦਾ ਹੈ, ਜਿਹੜੀਆਂ ਕਿ ਗਵਾਹੀ ਨਾ ਦੇਣ ਲਈ ਧਮਕਾਉਣ ਦੀ ਇੱਕ ਧਾਰਾ ਹੈਗੀ ਹੈ ਤੇ ਦੂਜੇ ਪਾਸੇ ਇੱਕ ਅਪਰਾਧਿਕ ਧਮਕੀ ਦੇਣ ਦੀ ਧਾਰਾ ਹੈਗੀ ਹੈ। ਇਹਨਾਂ ਦੋਵਾਂ ਧਾਰਾਵਾਂ ਦੇ ਅਧੀਨ ਜਿਹੜੀ ਆ ਕਾਰਵਾਈ ਕੀਤੀ ਗਈ ਤੇ ਸੁਖਪਾਲ ਖਹਿਰਾ ਦਾ ਪੰਜ ਦਿਨਾਂ ਦਾ ਰਿਮਾਂਡ ਵੀ ਦੁਬਾਰਾ ਲੈ ਲਿਆ ਗਿਆ, ਜਦਕਿ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਇਸ ਉੱਤੇ ਇਤਰਾਜ਼ ਚੁੱਕਦੇ ਪਏ ਨੇ। ਉਹਨਾਂ ਨੇ ਕਿਹਾ ਕਿ ਸੁਖਪਾਲ ਖਹਿਰਾ ਦੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਪਹਿਲੀ, ਉਹ ਤੀਹ ਸਤੰਬਰ ਵੀਹ ਸੌ ਤੇਈ ਨੂੰ ਹੁੰਦੀ ਹੈ ਤੇ ਪੰਦਰਾਂ ਸਤੰਬਰ ਨੂੰ ਇਹ ਬਿਆਨ ਜਿਹੜਾ ਇਹ ਦਰਜ ਕਰਵਾਇਆ ਜਾਂਦਾ ਹੈ ਰਣਜੀਤ ਕੌਰ ਵੱਲੋਂ। ਹੈਰਾਨੀ ਦੀ ਗੱਲ ਹੈ ਕਿ ਪੰਦਰਾਂ ਦਿਨਾਂ ਪਹਿਲਾਂ ਹੀ ਰਣਜੀਤ ਕੌਰ ਨੇ ਜਾਂ ਫਿਰ ਉਸ ਕ੍ਰਿਮੀਨਲ ਬਿੱਲੇ ਦੀ ਪਤਨੀ ਨੇ ਇਹ ਬਿਆਨ ਕਿਉਂ ਦਾਇਰ ਕਰਵਾਇਆ, ਇਹ ਸ਼ਿਕਾਇਤ ਕਿਉਂ ਕੀਤੀ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ, ਜਦਕਿ ਗ੍ਰਿਫਤਾਰੀ ਤਾਂ ਤੀਹ ਤਰੀਕ ਨੂੰ ਹੋਈ ਹੈ। ਯਾਨੀ ਕਿ ਕਿਤੇ ਨਾ ਕਿਤੇ ਇਸ ਦੇ ਵਿੱਚ ਘਪਲਾ ਹੈਗਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਖਾਸ ਕਰਕੇ ਉਸ ਗਵਾਹ ਦੇ ਉੱਤੇ ਉਂਗਲ ਚੁੱਕੀ ਹੈ ਜਿਸ ਗਵਾਹ ਦੀ ਗਵਾਹੀ ਦੇ ਆਧਾਰ ਦੇ ਉੱਤੇ ਸੁਖਪਾਲ ਖਹਿਰਾ ਨੂੰ ਮੁੜ ਗ੍ਰਿਫਤਾਰ ਕੀਤਾ ਗਿਆ ਸੁਭਾਨਪੁਰ ਪੁਲਿਸ ਵੱਲੋਂ। ਖੈਰ, ਆਪਣੇ ਇਹਨਾਂ ਬਿਆਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਕੀ ਬੋਲਦੇ ਨਜ਼ਰ ਆ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਔਰ ਇੱਕ ਐਸੇ ਬੰਦੇ ਨੂੰ ਲਿਆ ਰਹੇ ਆ, ਉਹਦਾ ਨਾਮ ਹੈ ਕਸ਼ਮੀਰ ਸਿੰਘ ਬਿੱਲਾ। ਇਹ ਬੜਾ ਕੁਖਿਆਤ ਡਰੱਗ ਪੈਡਲਰ ਹੈ ਜਿਹੜਾ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਕਸਟਡੀ 'ਚ ਹੈ। ਹੁਣ ਉਹਨੂੰ ਲਿਆ ਰਹੇ ਨੇ ਦੋ ਬੰਦਿਆਂ ਕੋਲੋਂ, ਕਹਿੰਦੇ ਜੀ ਉਦੋਂ ਹੈਰੋਇਨ ਰਿਕਵਰ ਹੋਈ ਸੀ ਔਰ ਉਸ ਬੰਦੇ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਨੇ ਵੀ ਭਾਈ ਜੇ ਕੋਈ ਰਿਕਵਰੀ ਹੋਈ ਸੀ ਦੋ ਹਜ਼ਾਰ ਪੰਦਰਾਂ ਚ ਕਰਦੇ, ਫੜ ਲੈਂਦੇ ਦੇਣ ਦੇ ਅੰਦਰ। ਦੋ ਹਜ਼ਾਰ ਪੰਦਰਾਂ ਤੋਂ ਅੱਜ ਜਾਗੇ ਹੋ। ਚਾਰ ਐਫ ਆਈ ਆਰ ਹੋਈਆਂ ਉੱਤੇ
ਬਿੱਲੇ ਤੇ।
ਸੁਖਪਾਲ ਖਹਿਰੇ ਤੇ, ਬਿੱਲੇ ਤੇ ਤਾਂ ਪੱਚੀ ਤੀਹ ਨੇ।
ਅੱਛਾ ਜੀ।
ਤੇਈ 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 ਪਰਚੇ ਆ।
ਜਦੋਂ ਮੈਂ ਕਿਸੇ ਨੂੰ ਕੁਖਿਆਤ ਕਹੂੰਗਾ ਤਾਂ ਇਸੇ ਕਰਕੇ ਕਹੂੰਗਾ ਵੀ ਉਹ ਪਤਾ ਨਹੀਂ ਕਿੰਨੀਆਂ ਨੇ ਐਫ I R, ਤੇਈ ਚੌਵੀ ਪਰਚੇ ਹੈ, ਸਮਝਣ ਮੇਰੀ ਗੱਲ।
ਤੇ ਤੇਈ ਪਰਚੇ ਆ ਜੀ, ਤੇਈ।
Subscribe to One India channel and never miss an update.